ਸਸ਼ੀ ਕਾਲ ਜੀ ਤੁਸੇ ਦੇਖ ਰਹੇ ਹੋ 24 ਇੰਟੂ 7 ਪੰਜਾਬ ਬਠਿੰਡਾ ਦੇ ਹਾਜ਼ਿਰ ਰਤਨ ਚੌਕ ਦੇ ਨਜ਼ਦੀਕ ਹਵਾਈ ਫੈਰ ਕੱਡੇ ਗਏ ਮੋਟਰਸਾਈਕਲ ਥੋੜਾ ਜਿਹਾ ਕਾਰ ਦੇ ਨਾਲ ਟਕਰਾਇਆ ਤਾਂ ਕਾਰ ਚਾਲਕ ਨੇ ਗੁੱਸੇ ਦੇ ਵਿੱਚ ਕਿਤੇ ਦੋ ਹਵਾਈ ਫੈਰ ਵਾਈਫਾਇਰ ਕਰਨ ਵਾਲੇ ਸ਼ਖਸ ਨੂੰ ਪੁਲਿਸ ਨੇ ਹਿਰਾਸਤ ਵਿੱਚ ਲਿਆ ਹੈ ਮਾਮਲਾ ਦਰਅਸਲ ਬਠਿੰਡਾ ਦਾ ਹੈ ਬਠਿੰਡੇ ਦੇ ਹਾਜੀ ਰਤਨ ਚੌਕ ਦੇ ਨਜ਼ਦੀਕ ਮੋਟਰਸਾਈਕਲ ਤੇ ਸਵਾਰ ਪਤੀ ਪਤਨੀ ਅਤੇ ਬੱਚਾ ਜਾ ਰਹੇ ਸੀ ਅਚਾਨਕ ਲਾਲ ਬੱਤੀ ਦੇ ਨਜ਼ਦੀਕ ਮੋਟਰਸਾਈਕਲ ਕਾਰ ਦੇ ਵਿੱਚ ਵੱਜਦਾ ਹੈ ਤਾਂ ਮੋਟਰਸਾਈਕਲ ਸਵਾਰ ਵਿਅਕਤੀ ਅਤੇ ਕਾਰ ਚਾਲਕ ਦੇ ਵਿਚਾਲ ਆਪਸੀ ਬਹਿਸਬਾਜੀ ਹੋ ਜਾਂਦੀ ਹੈ ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆਏ ਕਾਰ ਚਾਲਕ ਦੇ ਵੱਲੋਂ ਆਪਣੇ ਲਾਇਸੈਂਸ ਰਿਵੋਲਵਰ ਦੇ ਨਾਲ ਦੋ ਹਵਾਈ ਫਾਇਰ ਕਰ ਦਿੱਤੇ ਜਿਸ ਤੇ ਮੌਕੇ ਤੇ ਖੜੇ ਲੋਕਾਂ ਵੱਲੋਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਜਿਸ ਤੋਂ ਬਾਅਦ ਪੁਲਿਸ ਨੇ ਹਵਾਈ ਫਾਇਰ ਕਰਨ ਵਾਲੇ ਚਾਲਕ ਨੂੰ ਹਿਰਾਸਤ ਵਿੱਚ ਲੈ ਲਿਆ ਹੈ। ਯਾਰ ਬਾਈ ਜੇ ਮੁਲਾਜ਼ਮ ਹ ਤੁਸੀਂ ਮੰਨ ਲਓ ਮਾਰਨਾ ਥੋੜੀ ਹੈ ਸਾਨੂੰ। ਇਹਨੇ ਕੀ ਕਰਿਆ ਜੀ ਪਿਸਟਲ ਬਿਆਜ਼ੀ ਖੁੱਲਾ ਡੈਸ਼ਬੋਰਡ ਤੇ ਡ੍ਰਿੰਕ ਕਰੀ ਜਾਂਦਾ ਸੀ। ਪੈਗ ਵੀ ਬਣਾ ਕੇ ਰੱਖ ਰੱਖਿਆ ਸੀ ਇਹਨੇ ਸਾਰਾ ਕੁਝ ਪ੍ਰੋਗਰਾਮ ਬਣਾਈ ਬੈਠਾ ਡੈਸ਼ਬੋਰਡ ਤੇ ਇਹਨੇ ਚੱਕਿਆ ਰਬਾਰ ਬਲ ਮੈਨੂੰ ਕਹਿੰਦਾ ਮੈਂ ਦੱਸਦਾ ਤੈਨੂੰ। ਫਿਰ ਮੈਨੂੰ ਪੁੱਛਣਾ ਪਿਆ। ਕਿੰਨੇ ਕਰ ਕੀਤੇ ਫਿਰ ਇਹਨੇ ਦੋ ਵਾਰੀ ਮੰਨ ਲਓ ਮੈਨੂੰ ਸਿੱਧਾ ਕਰਿਆ ਰਵਲਵਰ ਤੇ ਫਿਰ ਨਿਕਲਿਆ ਮੈਂ ਜਦੋਂ ਮੈਂ ਥੋੜੀ ਦੂਰ ਲੰਘਿਆ ਫਿਰ ਇਹਨੇ ਹਵਾਈ ਫਾਇਰ ਕਰ ਦਿੱਤਾ ਕਿੰਨੇ ਕੀਤੇ ਫਾਇਰ ਦੋ ਕਿੰਨੇ ਨੰਬਰ ਗਲੀ ਦੇ ਬਾਹਰ ਮੈਂਨਤੀ ਸਰ ਪਹਿਲਾਂ ਤਾਂ ਤੇਨੀ ਕੋਈ ਗੱਲ ਨਹੀਂ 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 ਆਪਾਂ ਜਾਣਦੇ ਨਹੀਂ ਬਾਈ ਇਹਨੂੰ ਕਿੱਥੇ ਲਿਆਂਦਾ ਇਹਨੂੰ ਮੰਨ ਲਓ ਸਿਵਲ ਜੀ ਸੀ ਜੀ ਲਿਆਂਦਾ ਚੌਂਕੀ ਜੀ ਠੀਕ ਹੈ ਹਾਂਜੀ ਪੀ ਵੈਪਨ ਕਿਹੜਾ ਸੀਗਾ ਪਤਾ ਕੁਝ ਵੈਪਨ ਇਹਨਾਂ ਕੋਲੇ ਪਿਸਟਲ ਸੀਗਾ ਜੀ ਆਮ ਜਿਹੜੇ ਮਲਾਕੀ ਕਿੰਨੀ ਫਾਇਰ ਰੰਡ ਫਾਇਰ ਹੋਏ ਦੋ ਅੱਛਾ ਦੋ ਹੀ ਕਰੇ ਨੁਕਸਾਨ ਤਾਂ ਨਹੀਂ ਹੋਇਆ ਨੁਕਸਾਨ ਤਾਂ ਨਹੀਂ ਹੋਇਆ ਸਰ ਬਾਈ ਜੇ ਮੈਂ ਨਾ ਭਜਦਾ ਤੇ ਮਾਰ ਵੀ ਸਕਦਾ ਸੀ ਕਿਉਂਕਿ ਟ੍ਰੇਨ ਜ਼ਿਆਦਾ ਕਰੀ ਸੀ ਨੀ ਫਾਇਰਿੰਗ ਜਿਹੜੀ ਹਵਾ ਚ ਕੀਤੀ ਹੈਗੇ ਤਾਂ ਕਿਤੇ ਹਵਾ ਹੀ ਹਵਾ ਹੀ ਪਹਿਲਾਂ ਤਾਂ ਉਹਨੇ ਮੈਨੂੰ ਦਿਖਾਇਆ ਜੀ ਪਿਸਤਲ ਸਿੱਧਾ ਕੀਤਾ ਫਿਰ ਰੁਕ ਜਾ ਕਿਉਂਕਿ ਮੈਂ ਜਾ ਰਿਹਾ ਸੀ ਕਿ ਮੈਨੂੰ ਪਤਾ ਸੀ ਮੈਂ ਕਹਿੰਦੀ दारू ਪੀਤੀ ਮਾਰੂਗਾ ਇਹ ਨਹੀਂ ਇੱਕ ਤਾਂ ਤੁਹਾਡੇ ਇਹਨੇ ਇੱਕ ਮੰਨ ਲਓ ਐ ਕਰਕੇ ਐਨ ਜਦੋਂ ਉਹਨੇ ਕੀਤਾ ਉੱਥੇ ਰੋ ਮਾਰਿਆ ਮੈਨੂੰ ਭਾਈ ਕੀ ਕਾਰਨ दारू ਪੀਤੀ ਦਾ दारू ਪੀਤੀ ਸ਼ਰਾਬ ਦਾ ਕਾਰਨ ਨਹੀਂ ਹੋਇਆ ਸਾਰਾ ਨਹੀਂ ਪਹਿਲਾਂ ਲੜਾਈ ਕਿਉਂ ਸੀ ਥੋੜਾ ਲੇਟ ਹੋ ਗਿਆ ਪਿਛਲੇ ਦੀ ਲੜਾਈ ਕਿਉਂ ਹੋਈ ਸੀ ਕੱਲ ਹੋਈ ਕਿਉਂ ਬਹਿਸ ਬਹਿਸ ਹੋਈ ਸੀਗੀ ਸਾਡੀ ਬਸ ਇਸੇ ਪਿੱਛੇ ਮੈਂ ਕਹ ਰਿਹਾ ਬਾਈ ਤੂੰ ਬਾਈਕ 'ਪਨ ਲੈ ਆਏ ਜੇ ਨਾ ਬਾਈਕ ਹੁੰਦੀ ਮੇਰਾ ਬ ਤਾਨੂੰ ਜਾਣਦਾ ਵੈਸੇ ਨਹੀਂ ਨਹੀਂ ਆਪਾਂ ਨੂੰ ਬਾਈਫੇਸ ਅੱਜ ਹੀ ਮਿਲਿਆ ਹੈ ਕੀ ਕੰਮ ਕੀ ਕਰਦਾ ਹੈ ਪਤਾ ਨਹੀਂ ਬਾਈ ਉਹ ਹੁਣ ਆ ਸਾਨੂੰ ਕਰੀਬ 4:00 ਵਜੇ ਇੱਕ ਕਾਲ ਮਸੂਰ ਹੋਈ ਸੀ ਕੰਟਰੋਲ ਰੂਮ ਤੋਂ ਕਿ ਕੋਈ ਹਾਜੀ ਰਤਨ ਦੇ ਨੇੜੇ ਕਿਹੜਾ ਹੈਗਾ ਫਾਇਰਿੰਗ ਹੋਈ ਹੈ ਜਿਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਚੌਂਕੀ ਇੰਚਾਰਜ ਸਿਵਲ ਹਸਪੀਟਲ ਮੌਕੇ ਤੇ ਪਹੁੰਚੇ ਤੇ ਜਿੱਥੇ ਉੱਥੇ ਇੱਕ ਵਿਅਕਤੀ ਨੂੰ ਰਾਉਂਡ ਅਪ ਕੀਤਾ ਜਿਸ ਨੂੰ ਪੁੱਛ ਕੇ ਸਾਨੂੰ ਇਹ ਗੱਲ ਪਤਾ ਲੱਗੀ ਹੈਗੀ ਕਿ ਹਾਜੀ ਰਤਨ ਦੇ ਵਿੱਚੋਂਾਰੇ ਪਰਿਵਾਰ ਦੇ ਨਾਲ ਕਿਹੜਾ ਹੈਗਾ ਉੱਥੇ ਮਾਰਕੀਟ ਦੇ ਵਿੰਦੂ ਸੀ ਉਸ ਦੇ ਮੋਟਰਸਾਈਕਲ ਨਾਲ ਜਿਹੜਾ ਹੈਗਾ ਵਿਅਕਤੀ ਦੀ ਕਾਰ ਲੱਗਣ ਕਰਕੇ ਉਹਨਾਂ ਦਾ ਕਿਸੇ ਗੱਲ ਨੂੰ ਲੈ ਕੇ ਉਸ ਗੱਲ ਨੂੰ ਲੈ ਕੇ ਝਗੜਾ ਹੋ ਗਿਆ ਤੇ ਉਦੋਂ ਬਾਅਦ ਜਿਹੜਾ ਹੈਗਾ ਉਸਨੇ ਉਸਦੇ ਉੱਥੇ ਜਿਹੜਾ ਹੈਗਾ ਫਾਇਰ ਕੀਤਾ ਕੌਣ ਬੰਦਾ ਸੀ ਫਾਇਰ ਕਰਨ ਵਾਲਾ ਦੇਖੋ ਫਾਇਰ ਕਰਨ ਵਾਲਾ ਵਿਅਕਤੀ ਜਿਸਕਰਨ ਸਿੰਘ ਸੋਮ ਸਿੰਘ ਹੈਗਾ ਜਿਹੜਾ ਕਿ ਪੱਕੇ ਤੌਰ ਤੇ ਜੈਤੋ ਰਹਿੰਦਾ ਤੇ ਬਠਿੰਡੇ ਹੈਗਾ ਉਹ ਆਰਜੀ ਤੌਰ ਤੇ ਰਹਿ ਰਿਹਾ ਦੇਖੋ ਮੌਟਲੀ ਤਫਤੀਸ਼ ਜਿਹੜੀ ਹੈਗੀ ਹੈ ਜਾਰੀ ਹੈਗੀ ਹੈ ਪੁੱਛ ਕੇ ਜਾਰੀ ਹੈਗੀ ਹੈ ਤੇ ਇਸ ਤਰ੍ਹਾਂ ਜਿਹੜਾ ਹੈਗਾ ਹੁਣ ਤੱਕ ਦਾ ਜਿਹੜਾ ਹੈਗਾ ਇਹ ਕਾਰਵਾਈ ਕੀਤੀ ਜਾ ਰਹੀ ਹੈ ਸਰ ਗਨਮੈਨ ਦੱਸਿਆ ਜਾ ਰਿਹਾ ਹੈਗਾ ਦੇਖੋ ਇਹ ਮੁੱਢੀ ਦੀ ਤਫਤੀਸ਼ ਹੈਗੀ ਹੈ ਇਹ ਇਨਫਲੂਐਂਸ ਕਿਹੜਾ ਹੈਗਾ ਮਲਕੋਲਿਕ ਵੀ ਲੱਗ ਰਿਹਾ ਹੈਗਾ ਉਹਦਾ ਵੀ ਅਸੀਂ ਮੈਡੀਕਲ ਕਰਵਾ ਰਹੇ ਹਾਂ ਸਰ ਵੈਪਨ ਕਿਹੜਾ ਸੀਗਾ ਜੀ ਟਾਈਮਿੰਗ ਕੀ ਸੀਗੀ ਤੇ ਦੇਖੋ ਹੁਣ ਕਿਹੜਾ ਵੈਪਨ ਹੈਗਾ ਕੋਈ ਬੱਤੀ ਬੂਰ ਆ ਜੋ ਕਿ ਲਾਇਸੈਂਸੀ ਲਾਇਸੈਂਸੀ ਸੀ ਕਿਹੜਾ ਹੈਗਾ ਗੱਡੀ ਦੇ ਵਿੱਚੋਂ ਮਿਲਿਆ ਹੈਗਾ ਦੇਖੋ ਦਸਨ ਮੁਤਾਬਕ ਕਿਹੜਾ ਪਬਲਿਕਲੀ ਦੋ ਫਾਇਰ ਕੀਤੇ ਹੈਗੇ ਆ ਬਾਕੀ ਕਿਹੜਾ ਹੈਗਾ ਤਫਤੀਸ਼ਦਾਰ ਅਸ ਗੱਲ ਨੂੰ ਅੱਗੇ ਲਿਆਂਦਾ ਜੀ ਕਿੰਨਾ ਟਾਈਮਿੰਗ ਕੀ ਸੀਗਾ ਤੇ ਏਰੀਆ ਕਿਹੜਾ ਜੀ ਕਰੀਬ 4 ਵਜੇ ਹਾਜੀ ਰਤਨ ਦੇ ਕਰੀਬ ਸਾਨੂੰ ਤਲਾ ਮਿਲੀ ਸੀ ਨੁਕਸਾਨ ਹੋਇਆ ਇਹ ਫਿਲਹਾਲ ਕੋਈ ਨੁਕਸਾਨ ਨਹੀਂ ਲੇਕਿਨ ਇਹ ਜਿਹੜੀ ਅਟੈਂਸ਼ਨ ਸੀ ਫਾਇਰ ਦੀ ਉਸ ਵਿਅਕਤੀ ਦੇ ਉੱਤੇ ਸੀਗੀ ਜਿਸ ਕਰਕੇ ਜਿਹੜਾ ਹੈਗਾ ਇਹ ਕਾਰਵਾਈ ਕੀਤੀ ਗਈ ਜਿਹੜੇ ਬੰਦੇ ਤੇ ਫਾਇਰ ਕੀਤੇ ਨੇ ਉਹ ਬੰਦੇ ਦੇ ਨਾਲ ਬੱਚਾ ਵੀ ਸੀਗਾ ਕੋਈ ਪਰਿਵਾਰ ਵੀ ਸੀ ਦੇਖੋ ਪਰਿਵਾਰ ਸਮੇਤ ਆਇਆ ਸੀ ਲੇਕਿਨ ਉਹ ਕਿਦੋਂ ਇਹ ਜਿਹੜੀ ਕਹਾ ਸੁਣੀ ਹੋਈ ਆ ਉਸ ਟਾਈਮ ਕੌਣ ਸੀ ਜਾਂ ਕਿਵੇਂ ਸੀ ਇਨਵੈਸਟੀਗੇਸ਼ਨ ਦੌਰਾਨ ਬਚਾ ਦੇਖੋ ਉਹਦੋਂ ਨੂੰ ਆਪਣੇ ਆਪ ਨੂੰ ਕਹਿੰਦਾ ਮੈਂ ਪੁਲਿਸ ਮੁਲਾਜ਼ਮ ਆ ਗ੍ਰਾਮ ਦੇ ਤੇ ਨੂੰ ਤਪੜ ਦੇਖੋ ਇਹ ਗੱਲ ਕਿਹੜੀ ਹੈਗੀ ਹੁਣ ਤੱਕ ਪੁੱਛ ਕੀਤੀ ਜਾਰੀ ਹੈਗੀ ਇਨੀਸ਼ੀਅਲ ਤੌਰ ਤੇ ਸੀ ਹੈਗੇ ਕੋਈ ਗੱਲ ਸੀ ਜਾਂ ਪੁਲਿਸ ਮੁਲਾਜ਼ਮ ਹੈ ਜਾਂ ਨਹੀਂ ਹੈ ਇਸ ਗੱਲ ਨੂੰ ਕਿਹੜਾ ਹੈਗਾ ਅੱਗੇ ਦੇਖਿਆ ਜਾਏ ਸਰ ਆਪ ਕੀ ਸਰ ਦੇਖੋ ਮੋਮਡਲੇ ਤੌਰ ਤੇ ਕਿਹੜਾ ਹੈਗਾ ਐਲਕੋਹੋਲਿਕ ਲੱਗ ਰਿਹਾ ਹੈਗਾ ਬਾਕੀ ਕਿਹੜਾ ਦਾ ਮੈਡੀਕਲ ਕਰਵਾਇਆ ਜਾ ਰਿਹਾ ਹੈ ਦੇਖੋ ਇਸ ਕਾਰਵਾਈ ਕਿਹੜੀ ਹੈਗੀ ਉਹਦਾ ਬਿਆਨ ਸਟੇਟਮੈਂਟ ਲਿਖੀ ਜਾ ਰਹੀ ਹੈ ਤੇ ਬਿਆਨਾਂ ਦੇ ਆਧਾਰ ਤੇ ਇਸ ਨੇ ਕਿਹੜਾ ਉਹਨੇ ਦੱਸਿਆ ਕਿ ਮੈਨੂੰ ਜਿਹੜਾ ਹੈਗੇ ਨੇ ਫਾਇਰ ਕਿਹੜਾ ਮੇਰੇ ਵੱਲ ਕਰਕੇ ਕੀਤਾ ਹੈ ਮਾਰਨ ਦੀ ਤਨਫਕਾਰ ਤੇ ਸੀਗਾ ਸਰ ਇਹ ਬਿਲਕੁਲ ਘਾਤ ਤੇ ਸੀਗਾ ਜੀ ਨਸ਼ੇ ਦੀ ਆਦਤ ਸੀਗਾ ਬੋਤਲਾਂ ਵਿੱਚ ਸ਼ਰਾਬ ਦੀ ਇਹਦੇ ਪਿੱਛੇ ਦੇਖੋ ਕਿਹੜੀ ਹੈਗੀ ਇੱਕ ਤਫਤੀਸ਼ ਹਜੇ ਮੋਡਲੇ ਸਟੇਜ ਤੇ ਹੈਗੀ ਆ ਇਸ ਬਾਰੇ ਕਿਹੜਾ ਹੈਗਾ ਮੈਂ ਪ੍ਰਪੱਕ ਤੌਰ ਤੇ ਨਹੀਂ ਕੁਝ ਕਹਿ ਸਕਦਾ